ਜਮਾਤ ਤੋਂ ਲੈ ਕੇ ਪੰਜਵੀਂ ਤੱਕ ਦਾ ਅਸਲ ਤੇ ਉਹ ਬਹਿਣਾ ਉੱਠਣਾ ਹੀ ਸਿੱਖਦਾ ਵਾ, ਤੇ ਜਦੋਂ ਉਹ ਬਹਿਣਾ ਉੱਠਣਾ ਸਿੱਖ ਜਾਂਦਾ ਵਾ, ਉਦੋਂ ਦੁਨੀਆਦਾਰੀ ਦੇ ਵਿੱਚ ਵੀ ਉਹ ਵਿਚਰਦਾ। ਤੁਸੀਂ ਜਥੇਬੰਦੀ ਵਿੱਚ ਆਉਣੇ ਹੋ, ਤੁਹਾਡਾ ਅਸੀਂ ਹੌਸਲਾ ਵਧਾਈ ਕਰਦੇ ਹਾਂ, ਤੁਹਾਨੂੰ ਮਾਣ ਵੀ ਬਖਸ਼ਦੇ ਹਾਂ, ਔਰ ਇਹ ਕਹਿਣ ਦੀ ਗੱਲ ਨਹੀਂ, ਤੁਸੀਂ ਵੀ ਸਾਨੂੰ ਮਾਣ ਬਖਸ਼ਦੇ ਹੋ। ਅਸੀਂ ਜਦੋਂ ਤੁਹਾਡੇ ਨਾਲ ਖੜਦੇ ਹਾਂ, ਸਾਨੂੰ ਖੁਸ਼ੀ ਮਹਿਸੂਸ ਹੁੰਦੀ। ਸਾਨੂੰ ਇਹ ਨਹੀਂ ਹੁੰਦਾ ਵੀ ਅਸੀਂ ਪੱਲਿਓਂ ਤੇਲ ਮਚਾ ਕੇ ਆਏ ਹਾਂ। ਸਾਨੂੰ ਮਾਣ ਮਹਿਸੂਸ ਹੁੰਦਾ ਵੀ ਯਾਰ, ਸਾਡੀ ਪਰਮਾਤਮਾ ਨੇ ਡਿਊਟੀ ਲਾਈ ਆ ਔਰ ਅਸੀਂ ਕਿਸੇ ਦੇ ਕੰਮ ਆ ਸਕੀਏ। ਇਹ ਨਹੀਂ ਵੀ ਅਸੀਂ ਕਿਸੇ ਤੇ ਕੋਈ ਅਹਿਸਾਨ ਕਰਦੇ ਆ। ਸਾਨੂੰ ਮੈਨੂੰ ਅੱਧੀ ਰਾਤ ਫੋਨ ਕਰੋ, ਜੇ ਨਾ ਆਵਾਂਗੇ ਤਾਂ ਫੇਰ ਇਹ ਗੱਲ ਕਿਉਂ ਵੀ ਪ੍ਰਧਾਨ ਨਹੀਂ ਆਏਗੇ। ਪਰ ਮੈਂ ਇਹ ਗੱਲ ਕਹਿੰਦਾ, ਅਸੀਂ ਤੁਹਾਡੇ ਕੰਮ ਆਉਣੇ ਆ, ਤੇ ਜਦੋਂ ਸਾਨੂੰ ਤੁਹਾਡੀ ਲੋੜ ਹੁੰਦੀ ਆ, ਉਦੋਂ ਤੁਹਾਨੂੰ ਵੀ ਸਾਡੇ ਨਾਲ ਖੜਨ ਦਾ ਤੁਹਾਡਾ ਫਰਜ਼ ਬਣਦਾ। ਅਸੀਂ ਤੁਹਾਡੇ ਤੋਂ ਪੈਸੇ ਨਹੀਂ ਮੰਗਦੇਗੇ। ਜੇ ਤੁਸੀਂ ਕਹੋ ਵੀ ਤੁਹਾਡੇ ਤੋਂ ਅਸੀਂ ਕੁਝ ਮੰਗਦੇ ਨਹੀਂ, ਅਸੀਂ ਤੁਹਾਡਾ ਸਾਥ ਮੰਗਦੇ ਆ, ਠੀਕ ਆ? ਜੇ ਮੋਦੀ ਕਹਿੰਦਾ ਨਾ, ਸਭ ਦਾ ਸਾਥ ਤੇ ਸਭ ਦਾ ਵਿਕਾਸ, ਠੀਕ ਹੈ? ਜੇ ਇੱਕ ਦੂਜੇ ਦਾ ਤੁਸੀਂ ਸਾਥ ਦਿਓਗੇ ਤੇ ਵਿਕਾਸ ਤੁਹਾਡਾ ਆਪਣੇ ਆਪ ਹੀ ਹੋ ਜਾਣਾ। ਅੱਜ ਦੀ ਮੀਟਿੰਗ ਦਾ ਸਾਡਾ ਮੇਨ ਮੁੱਦਾ ਇਹ ਆ ਕਿ ਭਾਜਪਾ ਦੀਆਂ ਮਾਰੂ ਨੀਤੀਆਂ, ਸਾਢੇ ਸੱਤ ਸੌ ਕਿਸਾਨ ਸਾਡਾ ਦਿੱਲੀ ਦੇ ਵਿੱਚ ਸ਼ਹੀਦ ਹੋਇਆ, ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨ ਦਰੜ ਕੇ ਮਾਰ ਦਿੱਤੇ ਗਏ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਬੀਜੇਪੀ ਸਰਕਾਰ ਨੇ ਸਾਨੂੰ ਉਹਦਾ ਕੋਈ ਵੀ ਇਨਸਾਫ ਨਹੀਂ ਦਿੱਤਾ। ਦੋ ਹਜ਼ਾਰ ਵੀਹ ਦੇ ਵਿੱਚ ਜੋ ਕਾਨੂੰਨ ਕਾਲੇ ਲਾਗੂ ਕੀਤੇ ਗਏ, ਮੋਦੀ ਸਰਕਾਰ ਭੋਰ ਭੋਰ ਕੇ ਉਹ ਕਾਨੂੰਨ ਕਿਸਾਨਾਂ ਨੂੰ ਦੇ ਰਹੀ ਆ। ਅੱਜ ਮੈਂ ਸਾਰੀ ਜਨਤਾ ਨੂੰ ਇਹ ਕਹਿਣਾ ਚਾਹਣਾ ਇਸ ਵੀਡੀਓ ਦੇ ਰਾਹੀਂ, ਤੇ ਔਰ ਇਹ ਵੀਡੀਓ ਦੱਬ ਕੇ ਸ਼ੇਅਰ ਵੀ ਕਰ ਦਿਓ, ਕਿਉਂਕਿ ਹੁਣ ਵੋਟਾਂ ਦਾ ਟਾਈਮ ਆ, ਸਾਰੇ ਲੀਡਰ ਘਰ ਘਰ ਆ ਰਹੇ ਆ ਔਰ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਜਿਹੜੇ ਲਾਏ ਜਾ ਰਹੇ ਆ। ਮੈਂ ਤੁਹਾਨੂੰ ਇਹ ਕਹਿੰਦਾ, ਜੇ ਤੁਸੀਂ ਕਿਸਾਨ ਹੋ ਤੇ ਤੁਹਾਡੇ ਮੂੰਹ ਵਿੱਚ ਜ਼ਬਾਨ ਹੈਗੀ ਆ, ਤਾਂ ਲੀਡਰਾਂ ਨੂੰ ਇਹ ਪੁੱਛੋ ਵੀ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਬਿਜਲੀ ਪ੍ਰਾਈਵੇਟ ਕਰਨ ਨੂੰ ਲੈ ਕੇ ਮਤਾ ਪਾਇਆ ਗਿਆ ਸੀਗਾ, ਉਹ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਮੋਦੀ ਦੇ ਨਾਲ ਰਲ ਕੇ ਉਹਨੂੰ ਅੰਜਾਮ ਦੇ ਰਹੀ ਆ, ਤੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ। ਜੋ ਭਗਵੰਤ ਮਾਨ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਵਾਅਦਿਆਂ ਤੇ ਵੀ ਬਿਲਕੁਲ ਖਰਾ ਨਹੀਂ ਉਤਰਿਆ, ਕਿਉਂਕਿ ਸਾਨੂੰ ਕੁਕੜੀਆਂ ਤੇ ਮੁਰਗੀਆਂ ਆਂਡਿਆਂ ਦੇ ਪੈਸੇ ਦੇਣ ਨੂੰ ਵੀ ਉਹਨੇ ਕਿਹਾ ਸੀ, ਪਰ ਬੜੇ ਦੁੱਖ ਦੀ ਗੱਲ ਆ, ਸਾਡੇ ਕਿਸਾਨਾਂ ਨੂੰ ਨਾ ਤਾਂ ਹੜ੍ਹ ਪੀੜਤਾਂ ਨੂੰ ਕੋਈ ਮੁਆਵਜ਼ਾ ਮਿਲਿਆ ਅਤੇ ਨਾ ਕੋਈ ਗੜਾ ਪੀੜਤਾਂ ਨੂੰ ਮੁਆਵਜ਼ਾ ਮਿਲਿਆ। ਇਸ ਲਈ ਅਸੀਂ ਭਗਵੰਤ ਮਾਨ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜੇ ਪਿੰਡਾਂ ਦੇ ਵਿੱਚ ਜਾਣਾ ਤਾਂ ਬਣਦਾ ਕਿਸਾਨਾਂ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਔਰ ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਨੁਮਾਇੰਦੇ ਸਾਰੇ ਅੱਜ ਪੰਜ ਤਰੀਕ ਨੂੰ ਇਕੱਠੇ ਹੋ ਕੇ ਮੀਟਿੰਗ ਪਾਈ ਆ ਕਿ ਪਿੰਡਾਂ ਦੇ ਵਿੱਚ ਬੀਜੇਪੀ ਸਰਕਾਰ ਦਾ ਪੂਰਨ ਤੌਰ ਤੇ ਅਸੀਂ ਬਾਈਕਾਟ ਕਰਾਂਗੇ। ਸਾਡੇ ਪਿੰਡਾਂ ਦੇ ਵਿੱਚ ਸੋਚ ਸਮਝ ਕੇ ਆਉਣ। ਹਲਕਾ ਫਰੀਦਕੋਟ ਦੇ ਵਿੱਚ ਜਿਹੜੇ ਤੇ ਵੀ ਹੰਸਰਾਜ ਨੇ ਪਿੰਡਾਂ ਦੇ ਵਿੱਚ ਆਉਣਾ ਤੇ ਆਪਦਾ ਸੋਚ ਸਮਝ ਕੇ ਆਵੇ। ਅਸੀਂ ਡਟਵਾਂ ਵਿਰੋਧ ਕਰਾਂਗੇ ਔਰ ਬੀਜੇਪੀ ਸਰਕਾਰ ਤੋਂ ਸਵਾਲ ਪੁੱਛਾਂਗੇ। ਸਾਡੇ ਹੱਕ ਬਣਦੇ ਆ ਔਰ ਅਸੀਂ ਇਹ ਸਵਾਲ ਜ਼ਰੂਰ ਪੁੱਛਾਂਗੇ ਵੀ ਸਵਾ ਸਾਲ ਦਿੱਲੀ ਦੇ ਬਾਰਡਰਾਂ ਤੇ ਸਾਨੂੰ ਮੱਛਰ ਲੜਾਇਆ, ਸਾਡੀਆਂ ਮਾਈਆਂ ਬੀਬੀਆਂ ਸ਼ਹੀਦ ਕੀਤੀਆਂ, ਸਾਡੇ ਬੱਚੇ ਸ਼ਹੀਦ ਕੀਤੇ ਗਏ, ਉਹਨਾਂ ਸ਼ਹੀਦਾਂ ਦੇ ਖੂਨ ਦਾ ਸਾਨੂੰ ਮੁੱਲ ਚਾਹੀਦਾ ਤੇ ਐਦੂੰ ਸੁਨਹਿਰੀ ਮੌਕਾ ਸਾਨੂੰ ਹੋਰ ਨਹੀਂ ਮਿਲ ਸਕਦਾ, ਕਿਉਂਕਿ ਹੁਣ ਸਵਾ ਸਰਕਾਰਾਂ ਚੱਲ ਕੇ ਸਾਡੇ ਆਪ ਦੁਆਰ ਤੇ ਆਉਂਦੀਆਂ। ਤਾਂ ਪੰਜਾਬੀਓ, ਜੇ ਤੁਹਾਡੀ ਅਣਖ ਜਾਗਦੀ ਆ, ਤੁਹਾਡੀ ਗੈਰਤ ਜਾਗਦੀ ਆ, ਤਾਂ ਫਿਰ ਬੀਜੇਪੀ ਸਰਕਾਰ ਨੂੰ ਪੰਜਾਬ ਦੇ ਵਿੱਚੋਂ ਪੂਰਨ ਤੌਰ ਤੇ ਬਾਈਕਾਟ ਕਰੋ ਔਰ ਇਹਨਾਂ ਸਰਕਾਰਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਿਓ। ਔਰ ਮੈਂ ਦੂਜੀਆਂ ਸਰਕਾਰਾਂ ਨੂੰ ਵੀ ਕਹਿਣਾ ਚਾਹਣਾ ਕਿ ਤੁਸੀਂ ਵੋਟਾਂ ਲੈਣ ਵੇਲੇ ਤਾਂ ਸਾਡੇ ਘਰਾਂ ਦੇ ਵਿੱਚ ਆਉਣੇ ਹੋ, ਪਰ ਜਦੋਂ ਸਾਨੂੰ ਦੁੱਖ ਤਕਲੀਫ ਹੁੰਦਾ, ਬੜੇ ਦੁੱਖ ਦੀ ਗੱਲ ਆ, ਸਾਨੂੰ ਕਿਤੇ ਨਹੀਂ ਪੁੱਛਿਆ ਜਾਂਦਾਗਾ, ਕਿਤੇ ਗਰੀਬਾਂ ਨੂੰ ਪੁੱਛਿਆ ਨਹੀਂ ਜਾਂਦਾ। ਜਿਹੜੇ ਵਾਅਦੇ ਕੀਤੇ ਹੁੰਦੇ ਆ, ਰਾਹ ਲੈ ਕੇ ਦਿਆਂਗੇ, ਉਹ ਲੈ ਕੇ ਦਿਆਂਗੇ, ਸੱਥਾਂ ਦੇ ਵਿੱਚੋਂ ਸਰਕਾਰ ਚੱਲੂਗੀ। ਮਿੱਤਰ ਪਿਆਰਿਓ, ਕੋਈ ਸੱਥਾਂ ਦੇ ਵਿੱਚੋਂ ਸਰਕਾਰ ਨਹੀਂ ਚੱਲਦੀ, ਕੋਈ ਕਿਤੋਂ ਨਹੀਂ ਚੱਲਦੀ, ਕੋਈ ਜਾ ਕੇ ਪਿੰਡ ਦੇ ਵਿੱਚ ਵਿਧਾਇਕ ਗੇੜਾ ਨਹੀਂ ਮਾਰਦਾ। ਹੁਣ ਇਹਨਾਂ ਨੂੰ ਲੋੜ ਆ, ਤੁਹਾਡੇ ਘਰ ਵੀ ਆਉਣਗੇ, ਤੁਹਾਡੇ ਪਿੰਡਾਂ ਵਿੱਚ ਵੀ ਆਉਣਗੇ। ਸੋ ਵੋਟਾਂ ਸੋਚ ਸਮਝ ਕੇ ਪਾਇਓ। ਔਰ ਮੈਂ ਆਪਣੀ ਸਪੀਚ ਰਾਹੀਂ ਮੈਂ ਸਾਰਿਆਂ ਨੂੰ ਕਹਿ ਰਿਹਾ ਕਿ ਜੇ ਤੁਹਾਡੀ ਅਣਖ ਗੈਰਤ ਜਾਗਦੀ ਆ ਤੇ ਜਿਨ੍ਹਾਂ ਸਿੰਘਾਂ ਦੇ ਉੱਤੇ ਐਨਐਸਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਿੱਟਿਆ ਗਿਆ, ਤਾਂ ਭਾਈ ਅਮਰਤ ਸਿੰਘ ਖਾਲ ਅਮਰਤ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਜੀ, ਜਿਨ੍ਹਾਂ ਨੂੰ ਇਸ ਟਾਈਮ ਖਡੂਰ ਸਾਹਿਬ ਦੀ ਸੀਟ ਤੋਂ ਖੜਾ ਕੀਤਾ ਗਿਆ, ਤਾਂ ਮੈਂ ਜੇ ਜਿਹੜੇ ਜਿਹੜੇ ਸਿੱਖ ਪੰਥ ਨੂੰ ਪਿਆਰ ਕਰਦੇ ਆ, ਮੈਂ ਉਹਨੇ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਭਰਾਓ, ਪਾਰਟੀਆਂ ਨੂੰ ਇੱਕ ਸਾਈਡ ਤੇ ਰੱਖਦੇ ਹੋਏ, ਆਪਦੇ ਪੰਥ ਦਾ ਓਟ ਆਸਰਾ ਲੈਂਦੇ ਹੋਏ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਮਰਥਨ ਕਰੋ ਔਰ ਉਹਨਾਂ ਨੂੰ ਵੋਟਾਂ ਪਾ ਕੇ ਜਿੱਤ ਦਿਵਾਓ ਔਰ ਆਪਣੇ ਪੰਜਾਬੀ ਹੋਣ ਦਾ ਜਿਹੜਾ ਸਬੂਤ ਦਿਓ। ਔਰ ਜਿੰਨੇ ਵੀ ਅੱਜ ਮੀਟਿੰਗ ਦੇ ਵਿੱਚ ਸਿੰਘ ਪਹੁੰਚੇ ਆ, ਸੋ ਮੈਂ ਤਹਿਸੀਲ ਪ੍ਰਧਾਨ ਹੋਣ ਦੇ ਨਾਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਜੇ ਕੰਮ ਕਰਨ ਜਿਹੜੇ ਕਰਕੇ ਵੀਰ ਨਹੀਂ ਆ ਸਕੇ, ਉਹਨਾਂ ਦੀ ਵੀ ਹਾਜ਼ਰੀ ਵਾਹਿਗੁਰੂ ਮਨਜ਼ੂਰ ਕਰੇ। ਸੋ ਸਾਡਾ ਮੀਟਿੰਗਾਂ ਰੱਖਣ ਦਾ ਮਸਲਾ ਇਹੀ ਹੁੰਦਾ ਕਿ ਜੋ ਸਰਕਾਰਾਂ ਸਾਡੇ ਉੱਤੇ ਵਧੀਕੀਆਂ ਕਰਦੀਆਂ, ਉਹਨਾਂ ਦਾ ਪੂਰਨ ਤੌਰ ਤੇ ਅਸੀਂ ਜਵਾਬ ਦੇ ਸਕੀਏ। ਜਿਸ ਤਰ੍ਹਾਂ ਬੀਜੇਪੀ ਸਰਕਾਰ ਨੇ ਸਾਨੂੰ ਸਵਾ ਸਾਲ ਰੋਲਿਆ, ਹੁਣ ਸਾਡਾ ਟਾਈਮ ਆ, ਅਸੀਂ ਵੀ ਰੋਲਾਂਗੇ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਤੁਹਾਡੇ ਤੋਂ ਖਿਮਾ ਦੇ ਇਜਾਜ਼ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ ਜੀ, ਦੋ।